Giani Harpreet Singh ਦੇ ਹੱਕ ਦੇ ਵਿੱਚ ਸੱਦੀ ਗਈ ਇਕੱਤਰਤਾ ਤੇ ਸਵਾਲ ਖੜੇ ਹੋ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਇਸ ਤੇ ਸਵਾਲ ਖੜੇ ਕੀਤੇ ਤੇ ਕਿਹਾ ਕਿ ਸ਼ਹੀਦੀ ਪੰਦਰਵਾੜੇ ਦੌਰਾਨ ਕੋਈ ਵੀ ਅਜਿਹਾ ਇਕੱਠ ਨਹੀਂ ਹੋਣਾ ਚਾਹੀਦਾ। ਇਕੱਠ ਕਰਨ ਵਾਲਿਆਂ ਦੇ ਕਿਰਦਾਰਾਂ ਬਾਰੇ ਸਭ ਜਾਣਦੇ ਨੇ। ਕੰਵਰਜੀਤ ਸਿੰਘ ਬਰਕੰਦੀ ਦਾ ਇਹ ਬਿਆਨ ਹੈ। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹ ਇਕੱਤਰਤਾ ਸੱਦੀ ਗਈ ਸੀ ਤੇ ਇਸ ਇਕੱਤਰਤਾ ਦੇ ਉੱਪਰ ਸਵਾਲ ਖੜੇ ਹੋ ਰਹੇ ਨੇ। ਜਾਂ ਸੰਗਤ ਦੀ ਜਿਹੜੀ ਇਕੱਤਰਤਾ ਸੱਦੀ ਗਈ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਤੇ ਸਵਾਲ ਚੁੱਕੇ ਗਏ ਨੇ ਕਿ ਸ਼ਹੀਦੀ ਪੰਦਰਵਾੜੇ ਦੌਰਾਨ ਅਜਿਹਾ ਇਕੱਠ ਨਹੀਂ ਹੋਣਾ ਚਾਹੀਦਾ। ਤਾਂ ਸ਼ਹੀਦੀ ਪੰਦਰਵਾੜੇ ਦੌਰਾਨ ਅਜਿਹਾ ਇਕੱਠ ਨਹੀਂ ਹੋਣਾ ਚਾਹੀਦਾ, ਇਹ ਕਹਿਣਾ ਹੈ ਸ਼੍ਰੋਮਣੀ ਅਕਾਲੀ ਦਲ ਦਾ। ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਜੋ ਇਕੱਤਰਤਾ ਸੱਦੀ ਗਈ ਹੈ, ਇਸ ਤੇ ਸਵਾਲ ਖੜੇ ਹੋ ਰਹੇ ਨੇ। ਇਸ ਦਾ ਬੈਨਰ ਵੀ ਤੁਸੀਂ ਵੇਖ ਪਾ ਰਹੇ ਹੋ। ਬਾਈ ਦਸੰਬਰ ਦਿਨ ਐਤਵਾਰ ਇਹ ਦਿਨ ਨਿਰਧਾਰਤ ਕੀਤਾ ਗਿਆ ਇਸ ਇਕੱਤਰਤਾ ਦੇ ਲਈ, ਪਰ ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਇਸ ਦੌਰਾਨ ਅਜਿਹਾ ਕੋਈ ਵੀ ਇਕੱਠ ਨਹੀਂ ਹੋਣਾ ਚਾਹੀਦਾ, ਕੰਵਰਜੀਤ ਸਿੰਘ ਬਰਕੰਦੀ ਦਾ ਬਿਆਨ ਹੈ।
ਅੱਜ ਬੜਾ ਦੇਖ ਕੇ ਦੁੱਖ ਹੋਇਆ ਕਿ ਸ਼ਾਇਦ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਤੇ ਸਾਰੀ ਸਿੱਖ ਕੌਮ ਫਤਿਹਗੜ੍ਹ ਸਾਹਿਬ ਸਾਹਿਬ ਜਾ ਕੇ ਨਤਮਸਤਕ ਹੋ ਰਹੀ ਆ, ਤੇ ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦੇ ਸਨਮਾਨ ਦੇ ਵਿੱਚ, ਕਿਉਂਕਿ ਉਹਨੇ ਬੜੇ ਵੱਡੇ ਕੰਮ ਕੀਤੇ ਆ, ਉਹਦੇ ਸਨਮਾਨ 'ਚ ਇੱਕ ਮੁਕਤਸਰ ਸਾਹਿਬ ਵਿਖੇ ਇਕੱਤਰਤਾ ਰੱਖੀ ਗਈ। ਤੇ ਮੈਂ ਪੁੱਛਣਾ ਚਾਹਣਾ ਜਿਨ੍ਹਾਂ ਨੇ ਇਕੱਤਰਤਾ ਕੀਤੀ ਹੈ ਕਿ ਇਹੋ ਜਿਹੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਆ ਇਕੱਤਰਤਾ ਬਣਦੀ ਸੀ, ਤੇ ਜੋ ਇਕੱਤਰਤਾ ਦੇ ਵਿੱਚ ਗੱਲਾਂ ਕਹੀਆਂ ਗਈਆਂ, ਕੀ ਆ ਗੱਲਾਂ ਸੋਭਦੀਆਂ? ਜਿੱਥੋਂ ਤੱਕ ਇਸ ਇਕੱਤਰਤਾ 'ਚ ਪਤਾ ਲੱਗਿਆ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਸਨਮਾਨਿਤ ਕਰਨਾ ਸੀ ਤੇ ਸਾਰਾ ਪੱਬਾਂ ਭਾਰ ਜ਼ੋਰ ਲਾਇਆ, ਤੇ ਉਸ ਇਕੱਤਰਤਾ ਦੇ ਵਿੱਚ ਜੋ ਬੁਲਾਰੇ ਸੀ, ਜਿਨ੍ਹਾਂ ਦਾ ਕਿਰਦਾਰ ਅਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ, ਤੇ ਉਹਨਾਂ ਨੇ ਗੱਲਾਂ ਕੀਤੀਆਂ ਵੀਰ ਸਿੰਘ ਬਾਦਲ ਨੂੰ ਗੋਲੀ ਵੱਜ ਹੀ ਜਾਣੀ ਚਾਹੀਦੀ ਸੀ। ਪਹਿਲੋਂ ਤਾਂ ਇਹੋ ਜਿਹੇ ਇਨਸਾਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਜਿਹੜੇ ਆਹ ਗੱਲਾਂ ਕਰਦੇ ਆ, ਕਿਉਂਕਿ ਕੌਮ ਦਾ ਇੱਕ ਲੀਡਰ ਤੇ ਲੀਡਰ ਇੱਕ ਰਾਤ 'ਚ ਪੈਦਾ ਨਹੀਂ ਹੁੰਦਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਵੀ ਕੌਮ ਦਾ ਲੀਡਰ ਬਣਨ ਪਿੱਛੇ ਪੱਚੀ ਪੱਚੀ ਤੀਹ ਤੀਹ ਵਰੇ ਲੱਗ ਜਾਂਦੇ ਆ, ਤੇ ਆ ਸੌਖਾ ਹੀ ਕਹਿ ਦੇਣਾ ਵੀ ਗੋਲੀ ਵੱਜ ਹੀ ਜਾਣੀ ਚਾਹੀਦੀ ਸੀ। ਤੇ ਆ ਉਹ ਲੋਕ ਆ ਜਿਹੜੇ ਇਸ ਆ ਗੱਲ ਕਰਦੇ ਆ, ਆ ਸਰਦਾਰ ਆ ਆ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਦੇ ਆ। ਤੇ ਮੈਂ ਤਾਂ ਇੱਕ ਗੱਲ ਜ਼ਰੂਰ ਇਹਨਾਂ ਨੂੰ ਪੁੱਛਣਾ ਚਾਹਣਾ ਵੀ ਤੁਸੀਂ ਜੋ ਗੱਲਾਂ ਆ ਮੁਕਤਸਰ ਸਾਹਿਬ ਦੇ ਪਵਿੱਤਰ ਭਾਈ ਮਹਾਂ ਸਿੰਘ ਹਾਲ 'ਚ ਖੜ ਕੇ ਕੀਤੀਆਂ, ਕੀ ਆ ਗੱਲਾਂ ਤੁਹਾਨੂੰ ਚੰਗੀਆਂ ਲੱਗਦੀਆਂ?
ਤੇ ਇਸ ਗੱਲ ਦੇ ਵਿੱਚ ਮੈਨੂੰ ਵੀ ਪਤਾ ਵੀ ਹਰਪ੍ਰੀਤ ਸਿੰਘ ਗਿਆਨੀ ਦੀਆਂ ਕਿੰਨੀ ਵਾਰੀ ਮੀਟਿੰਗਾਂ ਹੋਈਆਂ ਚੌੜੇ ਦੇ ਨਾਲ, ਉਹ ਵੀ ਅਸੀਂ ਤੁਹਾਨੂੰ ਦੱਸ ਦਾਂਗੇ। ਤੇ ਕਿਉਂਕਿ ਜੇ ਅੱਜ ਇਹੋ ਜਿਹੇ ਲੋਕ ਇਹੋ ਜਿਹੀਆਂ ਇਕੱਤਰਤਾ ਕਰਨਗੇ ਤੇ ਇਹੋ ਜਿਹੇ ਗਿਆਨੀ ਹਰਪ੍ਰੀਤ ਸਿੰਘ ਵਰਗਿਆਂ ਨੂੰ ਦੇ ਹੱਕ 'ਚ ਸਨਮਾਨ ਸਮਾਰੋਹ ਰੱਖਣਗੇ, ਤੇ ਫਿਰ ਤਾਂ ਇਹ ਤੋਂ ਬਾਅਦ ਤਾਂ ਮੈਂ ਕਹਿੰਦਾ ਵੀ ਆਹ ਤਾਂ ਸਭ ਤੋਂ ਮਾੜੀ ਗੱਲ ਆ। ਸੋ ਇਸ ਕਰਕੇ ਮੇਰੀ ਬੇਨਤੀ ਹੈ ਇਹੋ ਜਿਹੇ ਇਨਸਾਨਾਂ ਨੂੰ, ਤੁਹਾਡਾ ਸਾਰਿਆਂ ਦਾ ਸਾਰਿਆਂ ਨੂੰ ਪਤਾ ਤੇ ਤੁਹਾਡੇ ਕਿਰਦਾਰਾਂ ਦਾ ਵੀ ਪਤਾ, ਜੋ ਤੁਸੀਂ ਕਰਦੇ ਹੋ ਉਹ ਵੀ ਸਾਰਾ ਪਤਾ। ਸੋ ਇਸ ਕਰਕੇ ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹਿਣਾ ਵੀ ਇਹੋ ਜਿਹੀਆਂ ਇਕੱਤਰਤਾ ਦਾ ਕੋਈ ਫਾਇਦਾ ਨਹੀਂ। ਤੇ ਉਹ ਇਕੱਤਰਤਾ ਜਿੱਥੇ ਭਾਈ ਮਹਾਂ ਸਿੰਘ ਹਾਲ ਘੱਟੋ ਘੱਟ ਵੀ ਤਿੰਨ ਚਾਰ ਹਜ਼ਾਰ ਦੀ ਸੰਗਤ ਦੇ ਬੈਠਣ ਦਾ ਇਕੱਠ ਕੀਤਾ ਜਾਂਦਾ, ਤੇ ਮੈਨੂੰ ਲੱਗਦਾ ਵੀ ਗਿਣਤੀ ਦੇ ਪੰਜਾਹ ਜਾਣੇ ਨਹੀਂ ਹੋਏ ਅੱਜ ਉਸ ਇਕੱਤਰਤਾ ਦੇ ਵਿੱਚ। ਤੇ ਇੱਥੋਂ ਹੀ ਪਤਾ ਲੱਗ ਜਾਂਦਾ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਕਿੰਨੀ ਇੱਕ ਹਰਮਨ ਪਿਆਰਤਾ। ਇੱਕ ਬੁਲਾਰਾ ਕਹਿ ਰਿਹਾ ਸੀਗਾ ਵੀ ਸਤਾਰਾਂ ਸਾਲ ਗਿਆਨੀ ਜੀ ਨੇ, ਹਰਪ੍ਰੀਤ ਸਿੰਘ ਨੇ ਮੁਕਤਸਰ 'ਚ ਸੇਵਾ ਕੀਤੀ ਆ, ਤੇ ਮੈਨੂੰ ਲੱਗਦਾ ਸਤਾਰਾਂ ਸਾਲ ਦੇ ਵਿੱਚ ਅੱਜ ਵੇਖ ਹੀ ਲਿਆ ਵੀ ਕਿੰਨਾ ਕੁ ਇਕੱਠ ਹੋਇਆ। ਜੇ ਸਤਾਰਾਂ ਸਾਲ ਮੁਕਤਸਰ ਦੀ ਸੇਵਾ ਕੀਤੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਅੱਜ ਤਾਂ ਫਿਰ ਬਹੁਤ ਵੱਡਾ ਇਕੱਠ ਹੋਣਾ ਚਾਹੀਦਾ ਸੀ।